ਸਬਜ਼ੀ ਧਰਤੀ ਆ, ਹੁਣ ਮੰਮੀ ਨੂੰ ਗਰਮ ਗਰਮ ਰੋਟੀ ਲਾ ਕੇ ਦਿੰਨੀ ਆ। ਵਿਚਾਰੇ ਬੈਠੇ ਆ, ਦਵਾਈ ਵੀ ਖਾਣੀ ਹੋਣੀ ਵਿਚਾਰਿਆਂ ਨੇ। ਚੱਲ ਉਦੋਂ ਹੀ ਫੁਲਕਾ ਲਾ ਦੂੰਗੀ ਜਦੋਂ ਮੰਗਣਗੇ। ਪੁੱਛ ਹੀ ਨਾ ਵਾ ਮੰਮੀ ਨੂੰ ਵੀ ਮੰਮੀ ਰੋਟੀ ਖਾਣੀ ਆ ਕਿ ਜਾਂ ਠਹਿਰ ਕੇ ਖਾਣੀ ਆ। ਚੱਲ ਜੀਵਨ, ਤੈਨੂੰ ਵੀ ਅਕਲ ਆਈ, ਲੇਟ ਹੀ ਆਈ। ਚੱਲ ਕੋਈ ਗੱਲ ਨਹੀਂ, ਅਜੇ ਮੇਰੇ ਕੋਲ ਟਾਈਮ ਹੈਗਾ, ਮੈਂ ਸੇਵਾ ਕਰ ਸਕਦੀ ਆਪਣੀ ਸੱਸ ਦੀ। ਫੋਨ ਕਿਹਦਾ ਆਉਣ ਡਿਆ ਵਾ? ਲੈ, ਪ੍ਰਭ ਭੈਣ ਦਾ ਫੋਨ ਆ। ਹੈਲੋ, ਸਤਿ ਸ਼੍ਰੀ ਅਕਾਲ, ਕੀ ਹਾਲ ਆ ਪ੍ਰਭ? ਹਾਂ, ਮੈਂ ਤਾਂ ਠੀਕ ਵਾਂ। ਮਾਹੌਲ ਵੀ ਬੜਾ ਵਧੀਆ ਘਰ ਦਾ। ਹਾਂ, ਏਦਾਂ ਨਹੀਂ ਦੱਸਣਾ, ਤੂੰ ਆ। ਤੂੰ ਆਂਦੀ ਸੀ ਨਾ ਮੈਂ ਆਉਣਾ ਵਾ। ਫਿਰ ਕੀ ਹੋ ਗਿਆ ਸੱਸ ਆ ਗਈ ਤੇ? ਕੋਈ ਗੱਲ ਨਹੀਂ, ਹੁਣ ਸਾਰੀਆਂ ਗੱਲਾਂ ਜਿਹੜੀਆਂ ਵਾ ਨਾ ਮਿਟ ਗਈਆਂ ਵਾ। ਤੂੰ ਮੇਰੀ ਭੈਣ ਨਾ ਜ਼ਰੂਰ ਆ ਹੁਣ, ਠੀਕ ਆ? ਅੱਛਾ ਅੱਛਾ ਅੱਛਾ, ਤਾਂ ਫੋਨ ਕੀਤਾ ਹੈਗਾ? ਤੁਰਨ ਲੱਗੀ ਆ? ਚੱਲ ਠੀਕ ਆ, ਏਦਾਂ ਕਰ ਫਿਰ ਛੇਤੀ ਆ ਜਾ, ਫਿਰ ਤੂੰ ਰਾਤ ਤੇ ਰਹਿਣਾ ਨਹੀਂਗਾ। ਸਾਰਾ ਦਿਨ ਗੱਪਾਂ ਛੱਪਾਂ ਮਾਰਾਂਗੇ ਤੇ ਫਿਰ ਤੂੰ ਸ਼ਾਮਾਂ ਨੂੰ ਤੈਨੂੰ ਆਪੇ ਤੇਰਾ ਭਾਜੀ ਛੱਡ ਆਊਗਾ। ਹੂੰ, ਆ ਨਿਆਣੇ ਵੀ ਗਰਾਉਂਡੇ ਗਏ, ਆ ਜਾਣੇ, ਕੋਈ ਗੱਲ ਨਹੀਂ, ਖੇਡਣ ਗਏ ਆ। ਹਾਂ, ਚੱਲ ਠੀਕ ਆ ਫਿਰ, ਹੈਂ। ਚੱਲ ਆ ਜਾ, ਆ ਜਾ ਛੇਤੀ ਛੇਤੀ ਫਿਰ। ਲੈ, ਅੱਜ ਤੇ ਮੇਰੀ ਭੈਣ ਵੀ ਆਉਣ ਲੱਗੀ ਆ। ਚੱਲ ਸ਼ੁਕਰ ਆ ਮਾਲਕਾ, ਕਿਤੇ ਭੈਣਾਂ ਭੈਣਾਂ ਬਹਿ ਕੇ ਗੱਲਾਂ ਬਾਤਾਂ ਕਰਾਂਗੇ। ਇਹਨਾਂ ਨੂੰ ਦੱਸਣੀ ਆ ਵੀ ਭੈਣ ਆਉਣ ਲੱਗੀ ਆ। ਲੈ, ਇਹ ਤੇ ਸੁੱਤੇ ਆ, ਲੱਗਦੀ ਨੀਂਦ ਆ ਗਈ ਆ। ਠਾਲਾਂ ਕਿ ਨਾ ਠਾਲਾਂ? ਨਹੀਂ ਨਹੀਂ, ਠਾਲ ਹੀ ਲੈਣੀ ਆ। ਜੇ ਮੈਂ ਨਾ ਨਾ ਠਾਲਿਆ ਫਿਰ ਕਹਿਣਾ ਮੈਨੂੰ ਤੂੰ ਦੱਸਿਆ ਕਿਉਂ ਨਹੀਂ। ਮੇਰੀ ਗੱਲ ਸੁਣੋ ਮਨਜਿੰਦਰ।
ਹਾਂ।
ਨੀਂਦ ਆ ਗਈ ਆ?
ਓਏ ਆਹੋ ਹੀ। ਦੱਸ ਕੀ ਗੱਲ ਆ?
ਗੱਲ ਤੇ ਇਹ ਆ ਵੀ ਪ੍ਰਭ ਭੈਣ ਦਾ ਫੋਨ ਆਇਆ ਸੀਗਾ।
ਅੱਛਾ।
ਤੇ ਕਹਿਣ ਲੱਗੀ ਸੀ ਵੀ ਮੈਂ ਤਿਆਰ ਹੋਈ ਆ, ਬਸ ਮੈਂ ਤੁਰਨ ਹੀ ਲੱਗੀ ਆ।
ਠੀਕ ਆ।
ਆਹੋ, ਤੇ ਮੈਂ ਕਿਹਾ ਚੱਲ ਆ ਜਾ ਫਿਰ ਤੂੰ।
ਅੱਛਾ।
ਹਾਂ, ਤੇ ਆਉਣੀ ਵਾਲੀ ਆ ਹੁਣ ਉਹ ਫਿਰ।
ਮੇਰੀ ਗੱਲ ਸੁਣ।
ਹਾਂਜੀ।
ਜੇ ਕੋਈ ਸਮਾਨ ਦੀ ਲੋੜ ਹੈ ਤੇ ਮੈਨੂੰ ਦੱਸ ਤੇ ਮੈਂ ਫਿਰ ਲਿਆਦਾ ਜਾ ਕੇ।
ਸਮਾਨ ਤੇ ਹੈਗਾ ਵਾ ਘਰ ਸਾਰਾ।
ਹੈਂ?
ਸਮਾਨ ਤੇ ਏਡੇ ਦੀ ਕੋਈ ਲੋੜ ਨੀ ਗੀ। ਸਬਜ਼ੀ ਤੇ ਮੈਂ ਧਰੀ ਆ।
ਅੱਛਾ।
ਇਹਦੇ ਨਾਲ ਰੋਟੀ ਖਵਾ ਦੇਣੀ ਆ ਤੇ ਬਿਸਕੁਟ ਵੀ ਹੈਗੇ ਤੇ ਫੁਲਵੜੀਆਂ ਕੱਢ ਲਾਂਗੇ।
ਵੇਖ ਲੈ ਜੇ ਕੋਈ ਹੋਰ ਕੋਈ ਨਵਾਂ ਬਣਾਉਣਾ ਤੇ ਬਣਾ ਲਾ।
ਨਹੀਂ ਨਹੀਂ, ਨਵਾਂ ਐਡਾ ਕੀ ਬਣਾਉਣਾ ਵਾ, ਉਹ ਵਿਚਾਰੀ ਨੇ ਕੀ ਖਾਣਾ ਵਾ ਵਾਧੂ।
ਹੈਂ? ਉਹ ਚੱਲ ਗੱਲ ਖਾਣ ਦੀ ਹੁੰਦੀ ਥੋੜੀ ਚੇਚ ਹੋ ਜਾਂਦੀ ਆ।
ਸਬਜ਼ੀ ਬਣੀ ਆ। ਉਹ ਕੋਈ ਗੱਲ ਨਹੀਂ, ਭੈਣ ਹੀ ਆਉਣੀ ਆ ਮੇਰੀ, ਕੋਈ ਗੱਲ ਨਹੀਂ, ਏਡੀ ਚੇਚ ਕਰਨ ਦੀ ਕਾਹਦੀ ਗੱਲ ਵਾ। ਤੇ ਮੈਂ ਤੇ ਬੀਜੀ ਨੂੰ ਪੁੱਛਣ ਗਈ ਸੀਗੀ ਵੀ ਰੋਟੀ ਲੈ ਆਵਾਂ ਤੁਹਾਡੇ ਵਾਸਤੇ।
ਅੱਛਾ। ਕੀ ਕਹਿੰਦੇ ਆ?
ਤੇ ਕਹਿਣ ਡੇ ਸੀਗੇ ਵੀ ਅਜੇ ਨੀ ਗੀ ਮੈਂ ਖਾਣੀ, ਮੇਰਾ ਦਿਲ ਨਹੀਂ ਕਰਨ ਡਿਆ, ਤੇ ਠਹਿਰ ਕੇ ਖਾਊਂਗੀ ਤੇ ਫਿਰ ਮੈਂ ਨਾਲ ਦਵਾਈ ਖਾ ਲੂੰਗੀ।
ਠੀਕ ਆ।
ਤੇ ਸਬਜ਼ੀ ਮੇਰੀ ਬਣ ਚੱਲੀ ਆ ਤੇ ਮੈਂ ਕਿਹਾ ਚੱਲ ਫੁਲਕਾ ਉਦੋਂ ਲਾ ਕੇ ਦਊਂਗੀ ਜਦੋਂ ਖਾਣਾ ਹੀ ਆ ਬੀਜੀ ਨੇ।
ਠੀਕ ਵਾ ਨਾ?
ਚਲੋ ਵਧੀਆ ਵਧੀਆ।
ਆਹੋ।
ਤੇ ਕਦੋਂ ਦਾ ਟਾਈਮ ਦੱਸਿਆ ਉਹਨਾਂ ਨੇ ਆਉਣ ਦਾ?
ਬਸ ਹੋਰ ਦਸਾਂ ਪੰਦਰਾਂ ਮਿੰਟਾਂ ਤੱਕ ਆਈ ਖੜੀ, ਉਹਦਾ ਪਿੰਡ ਕਿਹੜਾ ਦੂਰ ਵਾ।
ਮੈਂ ਜਰਾ ਧਾਰੀਵਾਲ ਤੱਕ ਜਾਣਾ ਸੀ।
ਚੱਲ ਕੋਈ ਗੱਲ ਨਹੀਂ, ਮੁੜ ਕੇ ਚੱਲ ਜਿਓ, ਮਿਲ ਲਿਓ ਉਹਨੂੰ।
ਹੈਂ,
ਅੱਗੇ ਵੀ ਜਦੋਂ ਵਿਚਾਰੀ ਆਈ ਉਦੋਂ ਵੀ ਨਹੀਂ ਮਿਲੇ ਤੁਸੀਂ, ਹੁਣ ਮਿਲ ਕੇ ਜਾਇਓ।
ਚਲੋ ਕੋਈ ਨਹੀਂ, ਮਿਲ ਲੈਂਦੇ। ਨਹੀਂ ਨਹੀਂ ਕੋਈ ਨਹੀਂ, ਚਲੋ ਉੱਦਾਂ ਹੀ ਸ਼ਾਮਾਂ ਨੂੰ ਚੱਲ ਜਾਂਗੇ ਦਸ ਮਿੰਟ।
ਆਹੋ ਚਲੋ ਠੀਕ ਆ।
ਆਹੋ, ਤੇ ਮੇਰੀ ਗੱਲ ਸੁਣ, ਹੁਣ ਨਾ ਵੇਖ ਘਰ ਦਾ ਮਾਹੌਲ ਕਿੱਡਾ ਵਧੀਆ ਹੋਇਆ ਵਾ ਹੈ, ਤੇ ਹੁਣ ਨਾ ਸ਼ਾਂਤੀ ਰੱਖੀ, ਇਸ ਤਰ੍ਹਾਂ ਹੀ ਆਪਣੀ ਅਮਨ ਸ਼ਾਂਤੀ ਰੱਖੀ ਹੁਣ,
ਆਹੋ ਤੇ ਹਾਂਜੀ, ਆਹ ਵੇਖੋ, ਮੈਨੂੰ ਨਾ ਮਾਫੀ ਦੇ ਦਿਓ, ਮੇਰੇ ਕੋਲ ਬੜੀਆਂ ਗਲਤੀਆਂ ਹੋਈਆਂ ਵਾ, ਬਾਰ-ਬਾਰ ਮੈਨੂੰ ਉਹ ਗੱਲਾਂ ਚੇਤੇ ਨਾ ਕਰਾਇਆ ਕਰੋ।
ਠੀਕ ਹੈ ਨਾ? ਮੇਰੀ ਮੇਰੀ ਪਿਲੋ ਮੇਰੀ ਗੱਲ ਸੁਣ ਲੈ, ਮਾੜਾ ਘਰ ਕੋਈ ਨਹੀਂ ਹੁੰਦਾ, ਮਾੜੇ ਆਪ ਹੋ ਜੀਦਾ ਵਾ, ਸਮਝੀ ਗੱਲ?
ਆਹੋ, ਕੁਛ ਗਲਤੀਆਂ ਮੇਰੀਆਂ ਵੀ ਹੈਗੀਆਂ ਹੈਗੀਆਂ, ਮੈਂ ਕਿਹੜਾ ਕਹਿੰਦੀ ਆ ਵੀ ਮੈਂ ਬਹੁਤ ਚੰਗੀ ਆ।
ਤੂੰ ਗੱਲ ਨੂੰ ਸਮਝਦੀ ਆ ਨਾ ਵੀ ਗਲਤ ਤੂੰ ਹੀ ਹੈਗੀ ਕਿਤੇ ਨਾ ਕਿਤੇ ਹੈਂ।
ਤੇ ਮੈਂ ਕਹਿੰਦੀ ਆ, ਮੈਂ ਤਾਂ ਆਪਣੇ ਮੂੰਹੋਂ ਕਹਿਣ ਡਈ ਮੈਂ ਗਲਤ ਸੀਗੀ।
ਇੱਕ ਮਿੰਟ ਗੱਲ ਸੁਣ ਲੈ, ਜੇ ਬੰਦਾ ਪਿਆਰ ਨਾਲ ਗੱਲ ਕਰੇ ਤੇ ਅਗਲਾ ਬੰਦਾ ਸ਼ਦਾਈ ਨਹੀਂ ਹੁੰਦਾ ਕਿ ਮੂੰਹ 'ਚ ਪਾ ਦੂਗਾ ਹੈਂ।
ਚਲੋ ਛੱਡੋ ਗੱਲਾਂ ਸਾਰੀਆਂ।
ਜੇ ਜੀ ਕਵਾਂਗੇ ਨਾ ਤੇ ਜੀ ਕਵਾ ਲਾਂਗੇ।
ਚਲੋ ਆਪਣੀ ਹੁਣ ਮੰਮੀ ਨੂੰ ਪੁੱਛ ਲਿਓ ਵੀ ਮੇਰੇ ਵੱਲੋਂ ਕੋਈ ਸ਼ਿਕਾਇਤ ਨਹੀਂ ਹੈਗੀ। ਜੇ ਮੈਂ ਕੋਈ ਸ਼ਿਕਾਇਤ ਦਾ ਮੌਕਾ ਦਊਂਗੀ ਤੇ ਫੇਰ ਮੈਨੂੰ ਕਿਹੋ ਤੁਸੀਂ।
ਵੇਖ ਮੇਰੀ ਗੱਲ ਸੁਣ ਜੀਵਨ, ਤੂੰ ਵੀ ਸਿਆਣੀ ਆ, ਬੱਚੇ ਸਾਡੇ ਵਿਆਹੁਣ ਵਾਲੇ ਹੋਏ ਆ, ਇਹੋ ਜਿਹੀਆਂ ਗੱਲਾਂ ਕਰਦੇ ਨਹੀਂਗੇ ਚੰਗੇ ਲੱਗੀਦਾ, ਠੀਕ ਨੀ? ਲੋਕੀ ਤਾਂ ਅੱਗੇ ਕੰਧਾਂ ਬਰੂਹਾਂ ਨੂੰ ਲੱਗੇ ਰਹਿੰਦੇ ਆ ਵੀ ਕਿਤੇ ਘਰ ਦੀ ਮਾੜੀ ਮੋਟੀ ਗੱਲ ਲੱਭੇ ਤੇ ਅਸੀਂ ਹਵਾ 'ਚ ਕਰੀਏ, ਠੀਕ ਨੀ?
ਆਹੋ, ਮੈਨੂੰ ਕੁਛ ਕਹਿਣਾ ਲੋਕਾਂ ਨੇ, ਬੀਬੀ ਨੂੰ ਕੁਛ ਕਹਿਣਾ, ਏਦਾਂ ਹੀ ਆ, ਲੋਕੀ ਸਵਾਦ ਲੈਂਦੇ ਆ।
ਉਹ ਤੇ ਗੱਲ ਵਾ ਨਾ, ਸਿਆਣੇ ਹਮੇਸ਼ਾ ਹੀ ਸਿਆਣੇ ਆਪ ਬਣੀਦਾ ਵਾ, ਠੀਕ ਨੀ?
ਚਲ ਚੱਲ ਮੈਂ ਸਬਜ਼ੀ ਵੇਖ ਲਾਂ ਫਿਰ,
ਆਪਣੇ ਘਰ ਦੀ ਸੋਭਾ ਹੋਵੇ ਨਾ ਤੇ ਦੁਨੀਆ ਵੀ ਵਧੀਆ ਕਰਦੀ ਆ ਵੀ ਵਾਕਿਆ ਠੀਕ ਆ ਕਿਤੇ ਬੰਦੇ ਰਹਿੰਦੇ ਆ। ਤੇ ਜੇ ਚੌਵੀ ਘੰਟੇ ਘਰ 'ਚ ਕਪੱਤ ਹੋਵੇ ਨਾ, ਉਹੋ ਲੋਕੀ ਤਮਾਸ਼ਾ ਬਣਾ ਦਿੰਦੇ ਆ।
ਚੱਲ ਮੈਂ ਸਬਜ਼ੀ ਵੇਖ ਲਾਂ ਆਪਣੀ। ਚੰਗਾ ਬਾਬਾ।
ਚੱਲ ਠੀਕ ਆ, ਸ਼ੁਕਰ ਆ ਪ੍ਰਮਾਤਮਾ ਕਿਤੇ ਇਹਦੇ ਮਨ 'ਚ ਵੀ ਮਿਹਰ ਪਈ ਆ। ਹੈਂ, ਇਹੋ ਹੀ ਗੱਲ ਸੀ ਨਾ, ਥੋੜ੍ਹੀ ਬਹੁਤੀ ਕਰਦੀ ਸੀ ਬੀਬੀ ਦੇ ਕਰਕੇ, ਹੁਣ ਕੰਨੀ ਸਭ ਕੁ ਆਪੀ ਸੁਣ ਕੇ ਨਾ ਤੇ ਹੁਣ ਲੀਹ ਤੇ ਚੜੀ ਆ, ਤੇ ਗੱਲ ਤੇ ਕੱਖ ਵੀ ਨਹੀਂ ਹੁੰਦੀ। ਤੇ ਜੇ ਬੰਦਾ ਰਬਾਨ ਤਰਬੀ ਨਾ ਰਵੇ ਤੇ ਕੋਈ ਗੱਲ ਨਹੀਂ, ਪਰ ਉਸ ਤਰ੍ਹਾਂ ਹੀ ਕਿਸੇ ਵੇਲੇ ਗੱਲ ਹਵਾ 'ਚ ਹੋ ਜਾਂਦੀ ਆ। ਚਲੋ ਕੋਈ ਨਹੀਂ।
ਜੀਵਨ ਭੈਣ, ਜੀਵਨ ਭੈਣ, ਹਾਏ ਹਾਏ, ਕਿੱਥੇ ਚਲ ਗਿਆ ਸਾਰਾ ਟੱਬਰ? ਕੋਈ ਵੀ ਨਹੀਂ ਦਿਖਣ ਡਿਆ ਸਾਹਮਣੇ। ਘਰੇ ਹੀ ਆ। ਜੀਵਨ ਭੈਣ
ਹੈਂ, ਪ੍ਰਭ ਭੈਣ ਆ ਗਈ ਆ? ਆਵਾਜ਼ ਤੇ ਮੈਨੂੰ ਉਹਦੀ ਲੱਗਣ ਡਈ ਆ। ਆ ਗਈ ਆ ਗਈ,
ਇਧਰੋਂ ਆ ਜਾਈ ਵੇਖਾਂ।
ਲੈ ਮੇਰੀ ਭੈਣ ਆ ਗਈ ਆ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ, ਹੋਰ ਸੁਣਾ ਠੀਕ ਵਾ?
ਵਧੀਆ ਹਾਂ, ਠੀਕ ਠਾਕ। ਹਾਏ ਹਾਏ, ਮੈਂ ਤਾਂ ਕਦੋਂ ਦੀ ਆਵਾਜ਼ਾਂ ਮਾਰਨ ਡਈ ਆ, ਤੁਸੀਂ ਕਿੱਥੇ ਵੜਿਆ ਸਾਰਾ ਟੱਬਰ?
ਆ ਜਾ। ਅੱਛਾ, ਉਹ ਮੈਂ ਨਾ ਅਲਮਾਰੀ 'ਚ ਕੱਪੜੇ ਸੈੱਟ ਕਰਨ ਡਿਆ ਪਈ ਸੀਗੀ।
ਅੱਛਾ,
ਆਹੋ, ਤੂੰ ਬਹਿ ਪਹਿਲਾਂ, ਮੈਂ ਤੇਰੇ ਲਈ ਪਾਣੀ ਲੈ ਕੇ ਆਵਾਂ।
ਬਹਿ ਜਾਗਾ, ਪਾਣੀ ਕੀ ਪੀਣਾ ਵਾ?
ਨਹੀਂ, ਮੈਂ ਲਿਆਉਣੀ ਪਹਿਲਾਂ।
ਲੈ ਦੱਸ, ਪਿਆਸ ਤੇ ਉਦਾਂ ਲੱਗੀ ਸੀਗੀ, ਪਰ ਮੈਨੂੰ ਤੇ ਨਾ ਚਾਅ ਹੀ ਬੜਾ ਵਾ ਤੇ ਇਹਦੇ ਘਰ ਸਾਰਾ ਕੰਮ ਸੈੱਟ ਹੋ ਗਿਆ ਵਾ। ਹੋਰ ਮੈਨੂੰ ਕੋਈ ਵੀ ਨਹੀਂ ਦਿਖਣ ਡਿਆ ਘਰ, ਲੱਗਦਾ ਭਾਜੀ ਵੀ ਨਹੀਂ ਘਰ। ਭੈਣ, ਭਾਜੀ ਨਹੀਂ ਘਰ?
ਹਾਂਜੀ, ਨਹੀਂ ਘਰੇ ਹੀ ਆ, ਹਵੇਲੀ ਵੱਲ ਹੋਣੇ ਆ।
ਅੱਛਾ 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 ਅੱਛਾ।
ਮੈਂ ਦੱਸਿਆ ਸੀਗਾ, ਮੈਂ ਕਿਹਾ ਪ੍ਰਭ ਨੇ ਆਉਣਾ ਅੱਜ, ਤੇ ਬੜੇ ਖੁਸ਼ ਹੋਏ ਸੀਗੇ ਤੇ ਆਂਦੇ ਸੀਗੇ ਵੀ ਮੈਂ ਜਾਣਾ ਸੀ ਧਾਰੀਵਾਲ, ਚੱਲ ਮੈਂ ਸ਼ਾਮਾਂ ਨੂੰ ਚੱਲ ਜੂੰਗਾ ਤੇ ਚੱਲ ਮੈਂ ਮਿਲ ਲੂੰਗਾ ਭੈਣ ਜੀ ਨੂੰ।
ਹੋਰ ਸੁਣਾ, ਬੱਚੇ ਠੀਕ ਆ?
ਹੋਰ ਬਸ ਵਧੀਆ। ਬੱਚੇ ਠੀਕ ਠਾਕ ਆ ਤੇ ਨਿਆਣੇ ਕਿੱਥੇ ਆ?
ਨਿਆਣੇ ਨਹੀਂ ਆ, ਤੂੰ ਕੁਛ ਨਾ ਪੁੱਛ, ਆ ਖੇਡਣ ਦਾ ਲੱਗਾ ਰਹਿੰਦਾ, ਕਦੀ ਕਿਸੇ ਦਾ ਮੈਚ ਲੱਗ ਜਾਂਦਾ, ਕਦੀ ਕਿਸੇ ਦਾ ਲੱਗ ਜਾਂਦਾ।
ਹੂੰ ਭੈਣ ਤੈਨੂੰ ਮੈਂ ਬੜੀ ਵਾਰੀ ਕਿਹਾ ਵਾ ਵੀ ਮਾਹੌਲ ਠੀਕ ਨਹੀਂ ਆ, ਲੋਕੀ ਤਾਂ ਅੱਖੀ ਵੇਖ ਨਹੀਂ ਸਿਖਾਉਂਦੇ। ਜਿੱਦਾਂ ਹੁਣ ਸੋਹਣੇ ਜਵਾਨ ਨਿਕਲੇ ਆ ਨਾ ਤੇ ਲੋਕਾਂ ਦੇ ਅੱਖਾਂ 'ਚ ਰੜਕਦੇ ਆ, ਤੇ ਤੂੰ ਨਾ ਇਹਨਾਂ ਨੂੰ ਘਰੇ ਰੱਖਿਆ ਕਰ, ਪਰ ਨਾ ਤੂੰ ਵੀ ਨਹੀਂ ਸੁਣਦੀ ਮੇਰੀ ਗੱਲ।
ਹੂੰ ਮੈਂ ਤਾਂ ਕੀ ਦੱਸਾਂ, ਬੜਾ ਹੀ ਕਹਿੰਨੀ ਆ ਮੈਂ, ਬੜਾ ਹੀ ਸਮਝਾਉਂਦੀ ਆ, ਪਰ ਕਿਸੇ ਤੇ ਅਸਰ ਹੋਵੇ ਤਾਂ ਨਾ। ਨਿਆਣੇ ਤੇ ਏਡੇ ਅੰਤਰੇ ਆ ਨਾ, ਕਿਤੇ ਗੱਲ ਮੰਨਦੇ ਹੀ ਹੈ ਨਹੀਂ ਅੱਜ ਕੱਲ।
ਜਦੋਂ ਮੈਨੂੰ ਦੱਸ ਦਿੰਦੀ ਆ ਨਾ ਵੀ ਇਹ ਗਰਾਊਂਡੇ ਗਏ ਆ, ਇਹ ਜਿਮ ਗਏ ਆ, ਤੇ ਫਿਰ ਤੇ ਨਾ ਮੈਨੂੰ ਹੌਲ ਹੀ ਪੈਂਦੇ ਰਹਿੰਦੇ ਜਦੋਂ ਤੱਕ ਘਰ ਨਹੀਂ ਆ ਜਾਂਦੇ। ਪਤਾ ਲੱਗ ਜੇ ਕਿ ਘਰ ਆ ਗਏ ਤੇ ਫਿਰ ਕਿ ਦਿਲ ਸ਼ਾਂਤ ਹੁੰਦਾ ਵਾ। ਤੇਰੀ ਸੱਸ ਕਿੱਥੇ ਆ?
ਚੱਲ ਕੋਈ ਨੀ, ਫਿਕਰ ਨਾ ਕਰਿਆ ਕਰ। ਸੱਸ ਉਹ ਨਾ ਰੋਟੀ ਦਿੱਤੀ ਸੀ ਮੈਂ ਤੇ ਦਵਾਈ ਖਾਧੀ ਆ ਤੇ ਰੈਸਟ ਕਰਨ ਡਈ ਆ।
ਆਹੋ। ਅੱਛਾ। ਅੱਛਾ ਅੱਛਾ ਠੀਕ ਆ, ਚੱਲ ਫਿਰ ਮੈਂ ਠਹਿਰ ਕੇ ਮਿਲ ਲੈਂਦੀ ਆ।
ਆਹੋ।
ਹੈਂ?
ਨਹੀਂ ਕੋਈ ਨਹੀਂ, ਸੁੱਤੀ ਆ ਹੁਣ ਤੇ ਤੂੰ ਰਹਿਣਾ ਹੀ ਸ਼ਾਮਾਂ ਤੱਕ, ਫਿਰ ਮਿਲਣੀ।
ਹਾਂ, ਆਹ ਚੱਲ ਕੋਈ ਗੱਲ ਨਹੀਂ, ਮੈਂ ਫੇਰ ਨਾ ਨਾ ਗੁੱਸਾ ਕਰ ਲਏ।
ਆਹੋ। ਨਹੀਂ ਨਹੀਂ, ਹੁਣ ਨਹੀਂ ਗੁੱਸਾ ਕਰਦੀ।
ਹਾਂ ਠੀਕ ਵਾ।
ਹੁਣ ਜਿਹੜੀਆਂ ਗਲਤ ਫਹਿਮੀਆਂ ਹੈਗੀਆਂ ਨਾ, ਉਹ ਸਾਰੀਆਂ ਖਤਮ ਹੋ ਗਈਆਂ ਵਾ।
ਅੱਛਾ।
ਹੁਣ ਭੈਣ ਤੈਨੂੰ ਮੈਂ ਕੀ ਦੱਸਾਂ, ਸਾਡੇ ਘਰ ਦਾ ਤੇ ਮਾਹੌਲ ਹੀ ਬਦਲ ਗਿਆ ਸਾਰਾ।
ਹਾਂ। ਭੈਣ ਇਹੋ ਤੈਨੂੰ ਮੈਂ ਸਮਝਾਉਂਦੀ ਸੀਗੀ ਵੀ ਆਹ ਲੜਾਈਆਂ ਝਗੜਿਆਂ 'ਚ ਕੁਛ ਨਹੀਂ ਰੱਖਿਆ। ਕਹਿੰਦੇ ਆ ਨਾ ਵੀ ਜੇ ਘਰ ਵਿੱਚ ਲੜਾਈ ਝਗੜਾ ਰਹੇ ਤੇ ਉਹ ਘਰ ਵਿੱਚ ਬਰਕਤ ਨਹੀਂ ਰਹਿੰਦੀ ਹੈ, ਤੇ ਘੜਿਓ ਪਾਣੀ ਨੱਸ ਜਾਂਦਾ ਵਾ, ਜਿਹੜੀ ਹੋਏ ਵੀ ਉਹ ਵੀ ਜਾਂਦੀ ਰਹਿੰਦੀ ਆ। ਵੇਖ ਲਾ ਹੁਣ ਤੇਰੇ ਘਰ ਦਾ ਮਾਹੌਲ ਚੰਗਾ ਵਾ ਤੇ ਕਿੰਨਾ ਵਧੀਆ ਲੱਗਦਾ ਵਾ। ਹੁਣ ਤੇਰੀ ਸੱਸ ਵੀ ਐ ਵਧੀਆ ਰਹਿੰਦੀ ਆ ਤੇ ਭਾਜੀ ਵੀ ਵਧੀਆ ਰਹਿੰਦੇ ਤੇਰੇ ਨਾਲ, ਤੇ ਮਾਹੌਲ ਹੀ ਬਦਲ ਗਿਆ ਸਾਰੇ ਘਰ ਦਾ। ਵੇਖ ਲਾ ਲੜਾਈਆਂ 'ਚ ਕੱਖ ਨਹੀਂ ਰੱਖਿਆ।
ਵਾਕਈ ਭੈਣ ਤੇਰੀ ਗੱਲ ਬਿਲਕੁਲ ਸੱਚੀ ਆ, ਮੈਨੂੰ ਵੀ ਅਕਲ ਹੋਣੀ ਆਈ ਆ, ਆਈ ਤੇ ਲੇਟ ਹੀ ਆ, ਪਰ ਚੱਲ ਆ ਗਈ। ਹੁਣ ਇਹ ਆ ਕਿ ਮੈਨੂੰ ਸਮਝ ਆ ਗਈ ਆ ਵੀ ਬੀਜੀ ਜਿਹੜੀ ਆਪਣੇ ਘਰ ਦਾ ਸੋਚਦੀ ਆ, ਆਪਣੇ ਪੁੱਤ ਦਾ ਸੋਚਦੀ ਆ, ਪੋਤਿਆਂ ਦਾ ਸੋਚਦੀ ਆ। ਮੇਰੇ ਦਿਮਾਗ 'ਚ ਤੇ ਗਲਤ ਫਹਿਮੀਆਂ ਪਈਆਂ ਰਹੀਆਂ, ਪਰ ਇਹ ਧੀ ਦੇ ਘਰ ਨੂੰ ਢੋਈ ਜਾਂਦੀ ਆ, ਧੀ ਦੇ ਘਰ ਵਾਲੀ ਵੇਖੀ ਜਾਂਦੀ ਆ, ਪਰ ਨਹੀਂ, ਮੈਂ ਕਿਤੇ ਨਾ ਕਿਤੇ ਨਾ ਭੈਣ ਗਲਤ ਸੀਗੀ, ਮੈਨੂੰ ਇਦਾਂ ਨਹੀਂ ਕਰਨਾ ਚਾਹੀਦਾ। ਫਿਰ ਵੀ ਨਾ ਮਾਂ ਮਾਂ ਹੀ ਹੁੰਦੀ ਆ, ਜਿੱਦਾਂ ਮਰਜ਼ੀ ਆ, ਆਪਣੇ ਪੁੱਤ ਦਾ ਥੋੜੀ ਮਾੜਾ ਸੋਚਣਾ ਇਹਨੇ। ਪਤਾ ਨਹੀਂ ਮੇਰੇ ਢਿੱਡ 'ਚ ਕਿੱਥੋਂ ਗਲਤ ਫਹਿਮੀਆਂ ਆ ਗਈਆਂ। ਕੁਛ ਸਾਡੀਆਂ ਗਵਾਂਢਣਾਂ ਇੰਨੀਆਂ ਗੰਦੀਆਂ ਵਾ ਨਾ ਵੀ ਗੱਲ ਨਹੀਂ ਕਰਨ ਵਾਲੀ, ਇੱਕ ਦੀਆਂ ਚਾਰ ਲਾ ਲਾ ਕੇ ਮੈਨੂੰ ਦੱਸਦੀਆਂ ਸੀ, ਤੇ ਉਹੋ ਜਿਹੀ ਮੇਰੀ ਮੱਤ ਤੇ ਪੜਦਾ ਪਿਆ ਹੈਗਾ। ਅੰਤਰੀ ਨਾ ਸੁਣੀ ਨਾ ਗਿਣੀ, ਐਵੇਂ ਗੱਲਾਂ ਤੇ ਯਕੀਨ ਕਰ ਲੈਣਾ ਤੇ ਮਾਤਾ ਨਾਲ ਲੜ ਡੈ ਪੈਣਾ। ਜਿੱਦਾਂ ਉਹਨਾਂ ਨੇ ਆਪਣੀਆਂ ਸੱਸਾਂ ਨਾਲ ਕਰਨਾ, ਉਦਾਂ ਹੀ ਮੈਂ ਕਰਨ ਡੈ ਪੈਣਾ। ਮੇਰੇ ਕੋਲ ਬਥੇਰੀਆਂ ਗਲਤੀਆਂ ਹੋ ਗਈਆਂ ਵਾ, ਪਰ ਕੀ ਕਰਾਂ ਹੁਣ ਮੈਂ।
ਭੈਣ ਇਸੇ ਕਰਕੇ ਤੈਨੂੰ ਮੈਂ ਕਹਿੰਦੀ ਸੀਗੀ, ਅਰੇ ਚੁੱਕਣਾ ਵਾ ਨਾ ਇਹ ਤੇ ਪੱਥਰ ਪਾੜ ਦਿੰਦੀ ਆ। ਵੇਖ ਲਾ ਤੇਰਾ ਘਰ ਖੇਰੂ ਖੇਰੂ ਕਰਨੋਂ ਬਚਿਆ ਵਾ। ਉਹਨਾਂ ਦੇ ਆਪਣੇ ਘਰ ਤੇ ਸੱਸਾਂ ਹੈ ਨਹੀਂ ਆ, ਤੇ ਜੇ ਤੇਰੀ ਹੈਗੀ ਸੀ ਨਾ ਤੂੰ ਉਹਦੇ ਲਾਗੇ ਬਹਿੰਦੀ ਸੀਗੀ, ਉਹ ਉਹਨਾਂ ਕੋਲ ਬਰਦਾਸ਼ਤ ਨਹੀਂ ਹੁੰਦਾ। ਹੁਣ ਵੇਖ ਲਾ ਜਦੋਂ ਤੂੰ ਕਿਤੇ ਜਾਂਦੀ ਆਉਂਦੀ ਆ, ਤੈਨੂੰ ਜਿੰਦੇ ਲੱਭਣ ਦੀ ਲੋੜ ਤੇ ਨਹੀਂ ਪੈਂਦੀ ਹਨਾ ਕਿ ਮੈਂ ਦਰਵਾਜ਼ਾ ਬੰਦ ਕਰਨਾ ਵਾ, ਮੈਂ ਜਿੰਦਾ ਲਾਉਣਾ ਵਾ, ਫਲਾਣਾ ਜਿੰਦਾ ਕਿੱਥੇ ਆ। ਹੁਣ ਸਿਆਣਾ ਘਰ 'ਚ ਬੈਠਾ ਹੋਵੇ ਨਾ ਤੇ ਕੋਈ ਟੈਨਸ਼ਨ ਨਹੀਂ ਹੁੰਦੀ, ਭਾਵੇਂ ਬੰਦਾ ਘੜੀ ਪਲ ਗਿਆ ਹੋਵੇ ਤੇ ਭਾਵੇਂ ਚਾਰ ਘੜੀਆਂ ਲੱਗ ਜਾਣ। ਹੁਣ ਮੈਂ ਵੇਖ ਲਾ ਮੇਰੀ ਵੀ ਤਾਂ ਸੱਸ ਹੈ ਹੀ ਆ, ਹੁਣ ਆਰਾਮ ਨਾਲ ਜਿੱਦਾਂ ਮਰਜ਼ੀ ਘਰੋਂ ਨਿਕਲ ਆਉਂਦੀ ਆ, ਨਿਆਣੇ ਸਕੂਲ ਗਏ ਹੁੰਦੇ ਆ, ਟੈਨਸ਼ਨ ਤੇ ਨਹੀਂ ਹੁੰਦੀ ਕਿ ਉਹਨਾਂ ਨੂੰ ਕੌਣ ਦਰਵਾਜ਼ਾ ਖੋਲੂਗਾ, ਕੌਣ ਉਹਨਾਂ ਨੂੰ ਰੋਟੀ ਦਊਗਾ। ਵੇਖ ਲਾ ਚੁੱਪ ਕਰਕੇ ਪਾਏ ਕੱਪੜੇ ਤੇ ਤੁਰ ਪਈ ਆ ਵੀ ਕੋਈ ਗੱਲ ਨਹੀਂ, ਬੀਜੀ ਪਿੱਛੇ ਹੈਗੇ ਆ।
ਤੇ ਤੂੰ ਤੇ ਬੜੀ ਵੱਡੀ ਗਲਤੀ ਕਰਨ ਲੱਗੀ ਸੀਗੀ। ਮੈਂ ਬਥੇਰਾ ਸਮਝਾਉਂਦੀ ਤੈਨੂੰ, ਪਰ ਨਾ ਮੈਂ ਨਾ ਝੱਕਦੀ ਝੱਕਦੀ ਕਹਿੰਦੀ ਸੀਗੀ ਤੇ ਪਤਾ ਨਹੀਂ ਤੇਰੇ ਢਿੱਡ 'ਚ ਗੱਲ ਨਾ ਆਵੇ ਕੋਈ, ਤੇ ਮੈਂ ਤੋਂ ਵੱਡੀ ਆ ਤੇ ਮੈਨੂੰ ਮੱਤਾਂ ਦਿੰਦੀ ਆ। ਇਸ ਕਰਕੇ ਨਾ ਮੈਂ ਥੋੜਾ ਘੱਟ ਹੀ ਬੋਲਦੀ ਸੀਗੀ। ਪਰ ਆਹ ਸੁਣ ਕੇ ਨਾ ਕਿ ਤੁਹਾਡੇ ਘਰ ਦਾ ਮਾਹੌਲ ਵਧੀਆ ਹੋ ਗਿਆ ਵਾ, ਸਭ ਕੁਝ ਚੰਗਾ ਹੋ ਗਿਆ ਵਾ, ਮਨ ਨੂੰ ਬੜਾ ਹੀ ਸਕੂਨ ਮਿਲਿਆ ਵਾ।
ਇਹੋ ਤੇ ਗੱਲ ਵਾ ਭੈਣ। ਅੱਛਾ ਹੁਣ ਨਾ ਤੂੰ ਬਹਿ ਤੇ ਪਹਿਲਾਂ ਮੈਂ ਚਾਹ ਬਣਾ ਕੇ ਲਿਆਵਾਂ ਵਧੀਆ ਜੀ।
ਚੱਲ ਠੀਕ ਆ, ਪਹਿਲਾਂ ਚਾਹ ਬਣਾ ਲਿਆ ਤੇ ਚੱਲ ਕੀ ਪਤਾ ਉਦੋਂ ਨੂੰ ਬੀਜੀ ਵੀ ਉੱਠ ਪਏ।
ਆਹੋ। ਅਜੇ ਘੜੀ ਲਾਉਣੀ ਉਹਨਾਂ ਨੇ।
ਅੱਛਾ।
ਜਦੋਂ ਦਵਾਈ ਖਾਂਦੇ ਆ ਨਾ ਫਿਰ ਨੀਂਦ ਆ ਜਾਂਦੀ ਆ।
ਠੀਕ ਆ।
ਹਰੇ ਰੈਸਟ ਦੀ ਦਵਾਈ ਵਿੱਚ ਪਾਈ ਆ।
ਚੱਲ ਵਧੀਆ, ਦਿਮਾਗ ਨੂੰ ਰੈਸਟ ਮਿਲ ਜਾਂਦੀ ਆ।
ਆਹੋ।
ਚੱਲ ਭੈਣ ਏਦਾਂ ਕਰ, ਚਾਹ ਬਣਾ ਲਾ, ਟਾਈਮ ਤੇ ਝੱਟ ਹੀ ਹੋ ਜਾਣਾ ਵਾ।
ਆਹੋ। ਨਹੀਂ, ਮੈਂ ਪਹਿਲਾਂ ਚਾਹ ਬਣਾਵਾਂ ਫਿਰ ਗੱਲਾਂ ਬਾਤਾਂ ਮਾਰਦੇ ਆ, ਨਾਲ ਤੇਰੇ ਭਾਜੀ ਆ ਜਾਂਦੇ ਆ।
ਚਲੋ ਠੀਕ ਆ। ਵੇਖ ਅੱਜ ਮੇਰੀ ਭੈਣ ਕਿੰਨੀ ਖੁਸ਼ ਵਾ। ਘਰ ਦਾ ਮਾਹੌਲ ਚੰਗਾ ਹੋਏ ਨਾ ਤੇ ਬੰਦਾ ਉੱਡਿਆ ਹੀ ਫਿਰਦਾ ਵਾ, ਕਿਤੇ ਨਾ ਧਰਤੀ ਨਾਲ ਇਹਦੇ ਪੈਰ ਨਹੀਂ ਲੱਗਣ ਡੇ, ਉੱਡੀ ਫਿਰਨ ਡਈ ਆ। ਸੱਚੇ ਪਾਤਸ਼ਾਹ ਵਾਹਿਗੁਰੂ, ਇਹਦੇ ਘਰ ਦਾ ਮਾਹੌਲ ਏਦਾਂ ਹੀ ਚੰਗਾ ਰੱਖੀ, ਸੁੱਖ ਸ਼ਾਂਤੀ ਰੱਖੀ ਚਾਰੇ ਪਾਸੇ। ਕਿਤੇ ਭੈਣ ਭਰਾ ਖੁਸ਼ ਹੋਣ ਤਾਂ ਰੂਹ ਖੁਸ਼ ਹੋ ਜਾਂਦੀ ਆ, ਕਿਤੇ ਦਿਲ ਨੂੰ ਸਕੂਨ ਮਿਲ ਜਾਂਦਾ ਵਾ।
ਚੱਲ ਚਾਹ ਤੇ ਪੀ ਲਈ ਆ, ਹੁਣ ਰੋਟੀ ਤਿਆਰੀ ਕਰਨੀ ਆ। ਰੋਟੀ ਵੀ ਖਾ ਲੂਗੀ ਭੈਣ, ਮੁੜ ਕੇ ਜਾਣ ਦਾ ਟਾਈਮ ਹੋ ਜਾਣਾ ਵਾ।
ਆ ਲਓ ਜੀ।
ਆ ਗਏ ਜੇ?
ਆ ਲਓ ਸੌਦਾ ਪੱਤਾ ਜਿਹੜਾ ਮੈਂ ਕਹਿੰਦੇ।
ਹਾਏ ਹਾਏ, ਤੁਸੀਂ ਕਿਹੜਾ ਸੌਦਾ ਲੈ ਆਏ ਜੇ?
ਉਹ ਚੱਲ ਕੋਈ ਗੱਲ ਨਹੀਂ।
ਲੈ ਆ ਘਰ ਵਿੱਚ ਬਿਸਕੁਟ ਹੈਗੇ, ਸਾਰਾ ਕੁਝ ਹੈਗਾ ਹੈਗਾ।
ਉਹ ਚੱਲ ਫਿਰ ਕੀ ਆ, ਵਾਧੂ ਕੰਮ ਚੰਗੇ ਹੁੰਦੇ ਆ, ਕੋਈ ਗੱਲ ਨਹੀਂ।
ਆ ਗਈ ਆ ਪ੍ਰਭ।
ਅੱਛਾ ਅੱਛਾ।
ਆਹ ਤੇ ਮਿਲ ਲਓ ਜਾ ਕੇ ਤੁਸੀਂ ਉਹਨੂੰ।
ਕੋਈ ਨਹੀਂ ਕੋਈ ਨਹੀਂ, ਠੀਕ ਠਾਕ ਆ ਪਿੰਡ ਦਾ?
ਆਹੋ ਠੀਕ ਆ, ਜਾਂ ਪੁੱਛ ਲਓ ਜਾ ਕੇ।
ਚੱਲ ਮੈਂ ਜਾਂਦਾ, ਕੋਈ ਨੀ।
ਲੈ ਜੀਵਨ ਵੇਖ ਲਾ, ਇੱਕ ਚੀਜ਼ ਮੰਗੀ ਤੇ ਦਸ ਲਿਆ ਕੇ ਦਿੱਤੀਆਂ ਵਾ। ਮੈਂ ਵੀ ਕਿੱਡੀ ਬੇਵਕੂਫ ਸੀਗੀ, ਨਾਲੇ ਮੈਂ ਆਪਣੇ ਘਰ ਦਾ ਮਾਹੌਲ ਖਰਾਬ ਕੀਤਾ ਸੀਗਾ ਤੇ ਨਾਲੇ ਸਾਰੇ ਮੈਂ ਕੰਮ ਆਪਣੇ ਹੱਥੀਂ ਖਰਾਬ ਕਰ ਲਏ ਸੀਗੇ। ਚੱਲ ਕੋਈ ਨਹੀਂ, ਦੇਰ ਆਏ ਦਰੁਸਤ ਆਏ, ਪਰ ਫਿਰ ਵੀ ਇੰਨਾ ਟਾਈਮ ਮੈਂ ਐਵੇਂ ਲੰਘਾ ਛੜਿਆ। ਚੱਲ ਮਨਾ ਹੁਣ ਪੁੱਛਾਂ ਇਹਨਾਂ ਨੂੰ ਵੀ ਰੋਟੀ ਰਾਟੀ ਪਕਾ ਲਾਂ ਪਹਿਲਾਂ ਕਿ ਜਾਂ ਕਿੱਦਾਂ, ਇਹਨਾਂ ਨੂੰ ਪੁੱਛਣੀ ਆ ਕਿ ਚਾਹ ਪੀਣੀ ਪਹਿਲਾਂ।
ਅੱਛਾ ਅੱਛਾ, ਬੜੀ ਚੰਗੀ ਹੋ ਗਈ ਆ। ਨਹੀਂ ਮੰਮੀ, ਮੈਨੂੰ ਇਹ ਗੱਲ ਹਜਮ ਨਹੀਂ ਹੋਣ ਡਈ, ਇੰਨੀ ਚੰਗੀ ਹੋ ਨਹੀਂ ਸਕਦੀ। ਉਹ ਜਾਣ ਕੇ ਡਈ ਉੱਤੋਂ ਉੱਤੋਂ। ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ, ਇੰਨਾ ਕੁਝ ਤੁਹਾਡੇ ਨਾਲ ਕਰਦੀ ਆ, ਤੁਹਾਨੂੰ ਫੇਰ ਇਹ ਚੰਗੀ ਲੱਗਣ ਡੈ ਪੈਂਦੀ ਆ। ਉਹ ਮੂੰਹ ਦੀ ਮਿੱਠੀ ਆ, ਤੁਹਾਨੂੰ ਆਪਣੀਆਂ ਗੱਲਾਂ 'ਚ ਲੈ ਆਉਂਦੀ ਆ। ਉਦਾਂ ਦੇ ਤੁਸੀਂ ਜੇ ਝੱਟ ਉਹਦੇ ਮਗਰ ਲੱਗ ਜਾਂਦੇ ਜੇ। ਮੈਨੂੰ ਪਤਾ ਵਾ ਉਹ ਚੰਗੀ ਕਿਉਂ ਹੋਈ ਆ। ਵੀਹ ਸਾਲ ਤੇ ਬਾਈ ਉਹਦੇ ਵਿਆਹ ਨੂੰ ਹੋ ਗਏ, ਉਦੋਂ ਦੀ ਤਾਂ ਚੰਗੀ ਹੋਈ ਨਾ। ਹੁਣ ਚਾਰ ਦਿਨ ਇੱਥੇ ਰਹਿ ਕੇ ਗਏ ਜੇ ਤੇ ਏਡੀ ਛੇਤੀ ਚੰਗੀ ਕਿੱਦਾਂ ਹੋ ਗਈ ਏ? ਐਵੇਂ ਨਾ ਮੰਮੀ ਕਰਿਆ ਕਰੋ, ਇਹ ਤੇ ਯਕੀਨ ਨਾ ਕਰਿਓ। ਅੱਛਾ, ਗਰਮ ਗਰਮ ਰੋਟੀ ਲਾ ਕੇ ਦਿੰਦੀ ਫਿਰ ਤੁਹਾਨੂੰ। ਚਲੋ ਸ਼ੁਕਰ ਵਾ, ਰੋਟੀ ਤਾਂ ਟਾਈਮ ਨਾਲ ਗਰਮ ਮਿਲਦੀ ਆ ਨਾ ਤੁਹਾਨੂੰ। ਹੋਰ ਤਾਂ ਗੱਲਾਂ ਛੱਡੋ ਤੁਸੀਂ।
ਅੱਛਾ, ਆਂਦੀ ਜੀ ਨਹੀਂ ਲੱਗਦਾ ਮਗਰੋਂ। ਕਹਿਣਾ ਸੀ ਹੁਣ ਹੀ ਨਹੀਂ ਜੀ ਲੱਗਦਾ, ਪਹਿਲਾਂ ਤਾਂ ਤੇਰਾ ਬੜਾ ਜੀ ਲੱਗਦਾ ਸੀਗਾ, ਇੱਟ ਫੜਿੱਕੀ ਲਾਈ ਰੱਖਦੀ ਹੁੰਦੀ ਹਾਂ। ਤੇ ਮੁੰਡੇ ਦੇ ਵੀ ਕੰਨ ਖਿੱਚਣੇ ਸੀ ਨਾ ਵੀ ਤੈਨੂੰ ਨਹੀਂ ਦਿਖਦਾ ਵੀ ਮੇਰੀ ਮਾਂ ਗਈ ਤੇ ਮਗਰ ਫੋਨ ਕਰਾਂ। ਅੱਛਾ, ਫੋਨ ਝੋਨੇ ਹੀ ਡਿੱਗ ਗਿਆ ਸੀਗਾ ਤੇ ਫਿਰ ਫੋਨ ਇਹਨਾਂ ਲਿਆ ਹੀ ਨਹੀਂ, ਕਿਸੇ ਰਿਸ਼ਤੇਦਾਰ ਨੂੰ ਕੀਤਾ ਹੀ ਨਹੀਂ। ਚੱਲ ਮੰਮੀ, ਤੈਨੂੰ ਮਿੱਠੀਆਂ ਗੱਲਾਂ ਮਾਰ ਕੇ ਗੱਲਾਂ 'ਚ ਲੈ ਆਂਦਾ ਵਾ ਤੇ ਤੂੰ ਯਕੀਨ ਕਰੀ ਜਾਣ ਡਈ ਆ। ਕਰੀ ਜਾ ਯਕੀਨ, ਲੱਗ ਜੂਗਾ ਤੈਨੂੰ ਪਤਾ ਛੇਤੀ। ਕੋਈ ਨਹੀਂ, ਆਉਂਗੀ ਮੈਂ ਵੀ ਵੇਖ ਲੂੰਗੀ ਕਿੰਨੀ ਕੁ ਚੰਗੀ ਆ। ਮੈਨੂੰ ਤੇ ਮਾਸਾ ਯਕੀਨ ਨਹੀਂ ਹੋਣ ਡਿਆ, ਤੁਸੀਂ ਕਹੀ ਜਾਣ ਡਏ ਜੇ ਚੰਗੀ ਹੋ ਗਈ ਹੈ, ਚੰਗੀ ਹੋ ਗਈ। ਚਲੋ ਠੀਕ ਆ, ਕੋਈ ਨਹੀਂ, ਜੇ ਚੰਗੀ ਹੋਈ ਤੇ ਮੈਂ ਵੀ ਆਣ ਕੇ ਇਹਦੇ ਹੱਥਾਂ ਦੇ ਪਕੌੜੇ ਖਾ ਲੂੰਗੀ ਫਿਰ। ਆਹੋ, ਚਲੋ ਕਰੋ ਆਰਾਮ ਫਿਰ ਤੁਸੀਂ। ਚੰਗਾ ਮੰਮੀ, ਸਤਿ ਸ਼੍ਰੀ ਅਕਾਲ।
ਰਮਨ ਕਿਹਦਾ ਫੋਨ ਆਉਣ ਡਿਆ ਸੀ?
ਫੋਨ ਕਿਹਦਾ ਆਉਣਾ ਵਾ, ਮੰਮੀ ਦਾ ਫੋਨ ਸੀਗਾ।
ਕੀ ਕਹਿੰਦੇ, ਠੀਕ ਵਾ?
ਆਹੋ, ਠੀਕ ਠਾਕ ਆ।
ਅੱਛਾ।
ਕਹਿਣ ਡਏ ਤੇਰੀ ਭਰਜਾਈ ਬੜੀ ਚੰਗੀ ਹੋ ਗਈ ਆ, ਟਾਈਮ ਨਾਲ ਰੋਟੀ ਪਾਣੀ ਗਰਮ ਗਰਮ ਪਕਾ ਕੇ ਮੈਨੂੰ ਦਿੰਦੀ ਆ, ਬੜੀ ਮੇਰੀ ਸੇਵਾ ਕਰਦੀ ਆ। ਮੈਂ ਕਿਹਾ ਚਲੋ ਚੰਗੀ ਗੱਲ ਹੀ ਆ, ਪਰ ਮੈਨੂੰ ਯਕੀਨ ਜਿਹਾ ਨਹੀਂ ਹੋਣ ਡਿਆ ਵੀ ਇੰਨੀ ਚੰਗੀ ਹੋ ਕਿੱਦਾਂ ਗਈ ਆ।
ਤੇ ਰਮਨ ਉਹਨੂੰ ਕੋਈ ਮਤਲਬ ਆ? ਉਹ ਤਾਂ ਇਹਦੇ ਨਾਲ ਲੱਗੀ ਆ ਮਾਤਾ ਨਾਲ।
ਮਤਲਬ ਉਹਨੂੰ ਕਾਹਦਾ ਵਾ?
ਕੋਈ ਮਤਲਬ ਨਹੀਂ।
ਹੋਰ
ਉਹ ਮਿੱਠੀ ਪਿਆਰੀ ਤਾਂ ਹੋਣ ਡਈ ਆ ਵੀ ਜਿਹੜਾ ਕੁੜੀ ਨੂੰ ਦਿੱਤਾ ਨਾ ਲੱਖ ਰੁਪਈਆ, ਇਹਨੂੰ ਮੈਂ ਕਹਿੰਦੀ ਆ ਵੀ ਮਾਤਾ ਲੈ ਆ, ਲਿਆ ਕੇ ਤੇ ਫਿਰ ਉਦਾਂ ਹੀ ਹੋ ਜਾਊਗੀ।
ਲੈ, ਉਹਦੇ ਮੇਰੀ ਮਰਜ਼ੀ ਆ, ਦਵਾਂ ਜਾਂ ਨਾ ਦਵਾਂ, ਜ਼ਬਰਦਸਤੀ ਮੇਰੇ ਕੋਲ ਲੈ ਸਕਦੀ ਆ ਇਹ?
ਉਹ ਲੈ ਤਾਂ ਨਹੀਂ ਸਕਦੀ ਤੇ ਦਿਮਾਗ ਤੋਂ ਉਹਦਾ ਕੰਮ ਕਰ ਹੀ ਸਕਦਾ ਵਾ ਵੀ ਇਦਾਂ ਕਰਦੀ ਆ ਵੀ ਮਾਂ ਨਾਲ ਸਹੀ ਹੋ ਜਾਣੀ ਆ।
ਚੱਲ ਕੋਈ ਗੱਲ ਨਹੀਂ, ਜੇ ਚੰਗੀ ਹੋ ਗਈ ਤਾਂ ਵਧੀਆ ਗੱਲ ਹੀ ਆ, ਮੇਰੀ ਮਾਂ ਦੀ ਸੇਵਾ ਤਾਂ ਕਰਦੀ ਆ ਨਾ।
ਤੇ ਕਿੰਨੇ ਕੁ ਦਿਨ ਕਰਨੀ ਆ? ਜਦੋਂ ਮਤਲਬ ਨਿਕਲ ਗਿਆ ਤਾਂ ਉਹਨੇ ਫੇਰ ਉਦਾਂ ਦੀ ਉਦਾਂ ਹੋ ਜਾਣਾ ਵਾ।
ਕੋਈ ਗੱਲ ਨਹੀਂ, ਅਸੀਂ ਵੀ ਕਿਹੜੇ ਏਡੀ ਛੇਤੀ ਉੱਤੇ ਹੀ ਰੱਖੇ ਆ ਵੀ ਫੜਾ ਦੇਣੇ ਆ, ਕੋਈ ਛੇ ਮਹੀਨੇ ਸਾਲ ਵੇਹਨੇ ਆ ਵੀ ਕੀ ਕਰਦੀ ਆ, ਫਿਰ ਦੇ ਦਾਂਗੇ।
ਆ, ਇਹ ਗੱਲ ਤੇਰੀ ਸਹੀ ਆ।
ਆਹੋ, ਵੀ ਸੇਵਾ ਕਰਦੀ ਆ ਕਿ ਜਾਂ ਲੋਕ ਵਿਖਾਵਾ ਹੀ ਡਈ ਆ ਕਰਨਾ।
ਉਹ ਲੋਕ ਵਿਖਾਵਾ ਵਾ।
ਚੱਲ ਕੋਈ ਨੀ, ਪਤਾ ਲੱਗ ਹੀ ਜਾਣਾ ਵਾ ਵੀ ਲੋਕ ਵਿਖਾਵਾ ਵਾ ਕਿ ਕੀ ਆ।
ਇਹ ਹੈ ਵੀ ਛੇ ਮਹੀਨੇ ਸਾਲ ਵੇਖੋ ਭਲਾ ਕੀ ਕਰਦੀ ਆ, ਤੇ ਮੁੜ ਕੇ ਆਸਤੇ ਨਾਲ ਦੇ ਦਾਂਗੇ।
ਉਹੀ ਤਾਂ ਗੱਲ ਮੈਂ ਤੁਹਾਨੂੰ ਕਹਿਣ ਡਈ ਆ ਵੀ ਵੇਖ ਕੇ ਤੇ ਫੇਰ ਹੀ ਦਵਾਂਗੇ, ਐਡੀ ਛੇਤੀ ਤੇ ਅਸੀਂ ਵੀ ਨਹੀਂ ਦਿੰਦੇ ਪੈਸੇ।
ਪਰ ਮੇਰੇ
ਮੈਨੂੰ ਮੰਮੀ ਕਹਿਣ ਡਈ ਸੀ ਵੀ ਆਵੀਂ ਆਣ ਕੇ ਵੇਖ ਲਈ ਬੇਸ਼ੱਕ। ਮੈਂ ਕਿਹਾ ਚੱਲ ਕੋਈ ਨਹੀਂ, ਆਉਂਗੀ ਕਿਸੇ ਦਿਨ। ਜੇ ਤੁਹਾਨੂੰ ਗਰਮ ਗਰਮ ਰੋਟੀਆਂ ਦਿੰਦੀ ਆ ਨਾ, ਮੈਂ ਵੀ ਗਰਮ ਗਰਮ ਪਕੌੜੇ ਖਾ ਕੇ ਜਾਊਂਗੀ ਇਹਦੇ ਥਾਂ ਤੇ ਫਿਰ।
ਨਹੀਂ, ਗਰਮ ਪਕੌੜੇ ਤੂੰ ਕੀ ਖਾਣੇ ਆ?
ਹੂੰ।
ਜਦੋਂ ਮਾਤਾ ਉੱਥੇ ਹੀ, ਤੂੰ ਉੱਥੇ ਰਹਿ ਕੇ ਆਈ ਆ, ਉਹ ਤੇਰੇ ਹੁੰਦੇ ਤਾਂ ਕਦੀ ਰੋਟੀ ਨਹੀਂ ਦਿੱਤੀ ਇਹਨੇ, ਕਦੀ ਪਾਣੀ ਨਹੀਂ ਦਿੱਤਾ, ਤੇ ਹੁਣ ਪਕੌੜੇ ਦੇਣ ਡਈ ਆ।
ਚੱਲ ਕੋਈ ਨਹੀਂ, ਜੇ ਮੰਮੀ ਡਈ ਆ ਸਿਫਤਾਂ ਕਰਨ ਤੇ ਵੇਖ ਲੂੰਗੀ ਮੈਂ, ਜਾਊਂਗੀ ਤਾਂ ਪਤਾ ਲੱਗੂਗਾ, ਏਦਾਂ ਕਿੱਦਾਂ ਪਤਾ ਲੱਗਣਾ।
ਜਦੋਂ ਦਾ ਵਿਆਹ ਹੋਇਆ ਉਦੋਂ ਦੀ ਤਾਂ ਮਾਤਾ ਨੇ ਸਿਫਤਾਂ ਕੀਤੀ ਤੇ ਹੁਣ ਉਹਦੀ ਸਿਫਤਾਂ ਡੈ ਪਈ ਆ ਕਰਨ ਪਿਛਲੀ ਉਮਰੇ।
ਉਹ ਓਦਾਂ ਹੀ ਡਈ ਆ ਕਰਨ, ਮੂੰਹ ਦੀ ਮਿੱਠੀ ਆ, ਮੈਨੂੰ ਪਤਾ ਵਾ ਨਾ। ਉਹਨੇ ਮਾਤਾ ਨੂੰ ਆਪਣੀਆਂ ਗੱਲਾਂ 'ਚ ਲੈ ਆਂਦਾ ਹੋਣਾ, ਮੇਰਾ ਜੀ ਨਹੀਂ ਲੱਗਦਾ ਮੰਮੀ, ਮੈਂ ਬੜੀ ਔਖੀ ਹਾਂ, ਉਹ ਅੱਜ ਇਹ ਏਦਾਂ ਕਰੀ ਜਾਂਦੀ ਆਂਦੀ।
ਚੱਲ ਕਰੀ ਜਾਂਦੀ ਆ ਤੇ ਫਿਰ ਉਹਨੂੰ ਕਹਿ ਕਰੀ ਜਾ।
ਚੱਲ ਛੱਡੋ ਇਹਨਾਂ ਗੱਲਾਂ ਨੂੰ, ਰੋਟੀ ਲਿਆਵਾਂ?
ਆਹੋ ਲੈ ਆ, ਭੁੱਖ ਬੜੀ ਲੱਗੀ ਰਮਨ।
ਚਲੋ ਧੋ ਹੱਥ, ਮੈਂ ਲੈ ਆਈ ਜੇ ਪਾ ਕੇ ਰੋਟੀ।